ਹਾਂਜੀ ਹਾਂਜੀ, ਸਤਿਕਾਰਯੋਗ ਸਾਥੀਓ, ਪਹਿਲਾਂ ਕਨਫਰਮ ਕਰ ਦਿਓ ਵੀ ਆਵਾਜ਼ ਆ ਰਹੀ ਹੈ। ਪ੍ਰਤੀਕ ਔਨ ਕਰਕੇ ਦੇਖਿਓ ਮੋਰਚੇ ਵਾਲੇ ਪੇਜ ਤੋਂ। ਇਹ ਡੋਰ ਹੈ ਜਿਹੜੀ ਸਾਡਾ ਫਰੀਦਕੋਟ ਪ੍ਰਸ਼ਾਸਨ ਕਹਿੰਦਾ ਜੀ ਅਸੀਂ ਤਾਂ ਇੱਕ ਗਜ ਚੀਨ ਡੋਰ ਨਹੀਂ ਵਿਕਣ ਦਿੱਤੀ। ਆਹ ਚਾਈਨਾ ਡੋਰ ਦਾ ਢੇਰ ਲੱਗਿਆ ਹੋਇਆ ਹੈ, ਇਹ ਹਜੇ ਇੱਕ ਜਗ੍ਹਾ ਤੋਂ ਇਕੱਠੀ ਕੀਤੀ ਗਈ ਹੈ। ਬੜੀ ਜਲਦੀ ਸ਼ਹਿਰ ਦੇ ਆਲੇ ਦੁਆਲੇ ਹੋਰ ਵੀ ਥਾਵਾਂ ਤੋਂ ਇਕੱਠੀ ਕਰਾਂਗੇ ਤੇ ਪ੍ਰਸ਼ਾਸਨ ਦੇ ਬਾਹਰ ਚ ਸਿੱਟਾਂਗੇ ਲਿਜਾ ਕੇ। ਇਹ ਸ਼ਹਿਰ ਦੇ ਸਿਰਫ ਇੱਕ ਪਾਸੇ ਤੋਂ ਡੋਰ ਇਕੱਠੀ ਕੀਤੀ ਗਈ ਹੈ ਤੇ ਆਹ ਢੇਰ ਲੱਗਿਆ ਪਿਆ। ਇਹ ਕੋਈ ਥੋੜੀ ਬਹੁਤੀ ਹੋ ਸਕਦਾ ਵੀਡੀਓ ਦੇ ਵਿੱਚ ਘੱਟ ਨਜ਼ਰ ਆ ਰਹੀ ਹੋਵੇ, ਕੋਈ ਥੋੜੀ ਬਹੁਤੀ ਡੋਰ ਡੋਰ ਨਹੀਂ ਗੀ। ਨਾਲ ਸਾਡੇ ਖੜੇ ਆ ਸੀਰ ਦੇ ਸਾਥੀ, ਜਿਨ੍ਹਾਂ ਨੇ ਸਵੇਰੇ ਅੱਜ ਬੜੀ ਮੁਸ਼ੱਕਤ ਦੇ ਨਾਲ ਸ਼ਹਿਰ ਦੇ ਕੁਝ ਏਰੀਆ 'ਚੋਂ ਡੋਰ ਇਕੱਠੀ ਕੀਤੀ ਹੈ ਵੀ ਇਹ ਖੰਭਿਆਂ ਤੇ ਦਰਖਤਾਂ ਤੇ ਫਸੀ ਨਾ ਰਹੇ ਜੀ, ਪੰਛੀਆਂ ਦਾ ਇਨਸਾਨਾਂ ਦਾ ਨੁਕਸਾਨ ਨਾ ਕਰੇ। ਇਹ ਖੜੇ ਆ ਜੀ ਸਾਡੇ ਉਹ ਹੀਰੋ ਜਿਹੜੇ ਸਵੇਰ ਉੱਠ ਕੇ ਕੰਮ ਕਰਦੇ ਆ, ਬੂਟੇ ਲਾਉਂਦੇ ਆ। ਪ੍ਰਸ਼ਾਸਨ ਦਾ ਕੰਮ ਵੀ ਇਹ ਕਰਦੇ ਪਏ ਹੈਗੇ ਆ। ਪਹਿਲਾਂ ਸੀਰ ਵੱਲੋਂ, ਮਾਸੂਮ ਪਰਵਾਜ਼ ਵੱਲੋਂ, ਜਲ ਜੀਵਨ ਬਚਾਓ ਮੋਰਚੇ ਵੱਲੋਂ ਗੁਹਾਰ ਲਾਈ ਗਈ ਵੀ ਚਾਈਨਾ ਡੋਰ ਨਾ ਵੇਚੀ ਜਾਵੇ। ਮਾਪਿਆਂ ਨੂੰ ਵੀ ਕਿਹਾ ਗਿਆ ਵੀ ਆਪਦੇ ਬੱਚਿਆਂ ਨੂੰ ਰੋਕੋ। ਪ੍ਰਸ਼ਾਸਨ ਨੂੰ ਵੀ ਵਾਰ-ਵਾਰ ਬੇਨਤੀਆਂ ਕੀਤੀਆਂ ਗਈਆਂ, ਪਰ ਆ ਤੁਹਾਡੇ ਸਾਹਮਣੇ ਆ ਜੀ ਹਾਲਾਤ। ਕੀ ਫਾਇਦਾ ਡਰੋਨ ਉਡਾਉਣ ਦਾ ਤੇ ਕੀ ਫਾਇਦਾ ਲੋਕਾਂ ਦੀਆਂ ਛੱਤਾਂ ਤੇ ਰੇਡਾਂ ਮਾਰਨ ਦਾ, ਜਦੋਂ ਲੋਕੀ ਆਪਦੇ ਘਰਾਂ 'ਚੋਂ ਤਾਂ ਡੋਰ ਵੇਚ ਰਹੇ ਸੀ। ਆ ਸ਼ਹਿਰ ਦੇ ਸਿਰਫ ਇੱਕ ਪਾਸੇ ਤੋਂ ਅੱਜ ਸਵੇਰੇ ਦੋ ਘੰਟੇ ਲਾ ਕੇ ਡੋਰ ਖੰਭਿਆਂ ਤੋਂ, ਦਰਖਤਾਂ ਤੋਂ ਲਾਹੀ ਗਈ ਹੈ। ਸਾਡੀ ਬੇਨਤੀ ਹੈ ਜੀ ਪ੍ਰਸ਼ਾਸਨ ਨੂੰ, ਜਦੋਂ ਇਹ ਡੋਰ ਪ੍ਰਤੀਬੰਧਿਤ ਹੈ, ਇਹਨੂੰ ਵੇਚਣ ਤੇ ਖਰੀਦਣ ਤੇ ਮਨਾਹੀ ਹੈ, ਫਿਰ ਇਹ ਮਾਰਕੀਟ 'ਚ ਕਿਵੇਂ ਆ ਜਾਂਦੀ ਹੈ, ਕਿਵੇਂ ਲੋਕ ਖਰੀਦ ਲੈਂਦੇ ਆ, ਕਿਵੇਂ ਪਤੰਗ ਵਧਾ ਵੀ ਲੈਂਦੇ ਹੈਗੇ, ਲੋਕਾਂ ਦਾ ਨੁਕਸਾਨ ਵੀ ਕਰ ਦਿੰਦੇ ਆ। ਕੁਛ ਪੰਛੀ ਵੀ ਅੰਦਰ ਨੁਕਸਾਨੇ ਪਾਏ ਗਏ ਹੈਗੇ ਆ, ਮਰੇ ਵੇ ਆ ਡੋਰ ਫਿਰਨ ਨਾਲ, ਉਹਨਾਂ ਦੀਆਂ ਵੀ ਫੋਟੋਆਂ ਅਸੀਂ ਅੱਗੇ ਟੈਗ ਕਰਾਂਗੇ। ਆ ਜੀ ਪ੍ਰਸ਼ਾਸਨ ਦਾ ਨਖਿੱਧ ਪ੍ਰਸ਼ਾਸਨ ਕਵਾਂਗੇ, ਨਖਿੱਧ ਪ੍ਰਸ਼ਾਸਨ ਦਾ ਨਮੂਨਾ ਆ। ਸਾਡੇ ਸੀਰ ਦੇ ਸਾਥੀ ਹੈ ਜਿਹੜੇ ਸਵੇਰੇ ਸੁਖਤੇ ਉੱਠ ਉੱਠ ਕੇ ਪਹਿਲਾਂ ਬੂਟੇ ਲਾਉਂਦੇ ਆ, ਫਿਰ ਇਹੋ ਜਿਹੇ ਪ੍ਰਸ਼ਾਸਨ ਦੇ ਕੰਮ ਵੀ ਆਪ ਕਰਦੇ ਆ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ, ਸਤਿਕਾਰਯੋਗ ਸਾਥੀਓ, ਪਹਿਲਾਂ ਕਨਫਰਮ ਕਰ ਦਿਓ ਵੀ ਆਵਾਜ਼ ਆ ਰਹੀ ਹੈ। ਪ੍ਰਤੀਕ ਔਨ ਕਰਕੇ ਦੇਖਿਓ ਮੋਰਚੇ ਵਾਲੇ ਪੇਜ ਤੋਂ। ਇਹ ਡੋਰ ਹੈ ਜਿਹੜੀ ਸਾਡਾ ਫਰੀਦਕੋਟ ਪ੍ਰਸ਼ਾਸਨ ਕਹਿੰਦਾ ਜੀ ਅਸੀਂ ਤਾਂ ਇੱਕ ਗਜ ਚੀਨ ਡੋਰ ਨਹੀਂ ਵਿਕਣ ਦਿੱਤੀ। ਆਹ ਚਾਈਨਾ ਡੋਰ ਦਾ ਢੇਰ ਲੱਗਿਆ ਹੋਇਆ ਹੈ, ਇਹ ਹਜੇ ਇੱਕ ਜਗ੍ਹਾ ਤੋਂ ਇਕੱਠੀ ਕੀਤੀ ਗਈ ਹੈ। ਬੜੀ ਜਲਦੀ ਸ਼ਹਿਰ ਦੇ ਆਲੇ ਦੁਆਲੇ ਹੋਰ ਵੀ ਥਾਵਾਂ ਤੋਂ ਇਕੱਠੀ ਕਰਾਂਗੇ ਤੇ ਪ੍ਰਸ਼ਾਸਨ ਦੇ ਬਾਹਰ ਚ ਸਿੱਟਾਂਗੇ ਲਿਜਾ ਕੇ। ਇਹ ਸ਼ਹਿਰ ਦੇ ਸਿਰਫ ਇੱਕ ਪਾਸੇ ਤੋਂ ਡੋਰ ਇਕੱਠੀ ਕੀਤੀ ਗਈ ਹੈ ਤੇ ਆਹ ਢੇਰ ਲੱਗਿਆ ਪਿਆ। ਇਹ ਕੋਈ ਥੋੜੀ ਬਹੁਤੀ ਹੋ ਸਕਦਾ ਵੀਡੀਓ ਦੇ ਵਿੱਚ ਘੱਟ ਨਜ਼ਰ ਆ ਰਹੀ ਹੋਵੇ, ਕੋਈ ਥੋੜੀ ਬਹੁਤੀ ਡੋਰ ਡੋਰ ਨਹੀਂ ਗੀ। ਨਾਲ ਸਾਡੇ ਖੜੇ ਆ ਸੀਰ ਦੇ ਸਾਥੀ, ਜਿਨ੍ਹਾਂ ਨੇ ਸਵੇਰੇ ਅੱਜ ਬੜੀ ਮੁਸ਼ੱਕਤ ਦੇ ਨਾਲ ਸ਼ਹਿਰ ਦੇ ਕੁਝ ਏਰੀਆ 'ਚੋਂ ਡੋਰ ਇਕੱਠੀ ਕੀਤੀ ਹੈ ਵੀ ਇਹ ਖੰਭਿਆਂ ਤੇ ਦਰਖਤਾਂ ਤੇ ਫਸੀ ਨਾ ਰਹੇ ਜੀ, ਪੰਛੀਆਂ ਦਾ ਇਨਸਾਨਾਂ ਦਾ ਨੁਕਸਾਨ ਨਾ ਕਰੇ। ਇਹ ਖੜੇ ਆ ਜੀ ਸਾਡੇ ਉਹ ਹੀਰੋ ਜਿਹੜੇ ਸਵੇਰ ਉੱਠ ਕੇ ਕੰਮ ਕਰਦੇ ਆ, ਬੂਟੇ ਲਾਉਂਦੇ ਆ। ਪ੍ਰਸ਼ਾਸਨ ਦਾ ਕੰਮ ਵੀ ਇਹ ਕਰਦੇ ਪਏ ਹੈਗੇ ਆ। ਪਹਿਲਾਂ ਸੀਰ ਵੱਲੋਂ, ਮਾਸੂਮ ਪਰਵਾਜ਼ ਵੱਲੋਂ, ਜਲ ਜੀਵਨ ਬਚਾਓ ਮੋਰਚੇ ਵੱਲੋਂ ਗੁਹਾਰ ਲਾਈ ਗਈ ਵੀ ਚਾਈਨਾ ਡੋਰ ਨਾ ਵੇਚੀ ਜਾਵੇ। ਮਾਪਿਆਂ ਨੂੰ ਵੀ ਕਿਹਾ ਗਿਆ ਵੀ ਆਪਦੇ ਬੱਚਿਆਂ ਨੂੰ ਰੋਕੋ। ਪ੍ਰਸ਼ਾਸਨ ਨੂੰ ਵੀ ਵਾਰ-ਵਾਰ ਬੇਨਤੀਆਂ ਕੀਤੀਆਂ ਗਈਆਂ, ਪਰ ਆ ਤੁਹਾਡੇ ਸਾਹਮਣੇ ਆ ਜੀ ਹਾਲਾਤ। ਕੀ ਫਾਇਦਾ ਡਰੋਨ ਉਡਾਉਣ ਦਾ ਤੇ ਕੀ ਫਾਇਦਾ ਲੋਕਾਂ ਦੀਆਂ ਛੱਤਾਂ ਤੇ ਰੇਡਾਂ ਮਾਰਨ ਦਾ, ਜਦੋਂ ਲੋਕੀ ਆਪਦੇ ਘਰਾਂ 'ਚੋਂ ਤਾਂ ਡੋਰ ਵੇਚ ਰਹੇ ਸੀ। ਆ ਸ਼ਹਿਰ ਦੇ ਸਿਰਫ ਇੱਕ ਪਾਸੇ ਤੋਂ ਅੱਜ ਸਵੇਰੇ ਦੋ ਘੰਟੇ ਲਾ ਕੇ ਡੋਰ ਖੰਭਿਆਂ ਤੋਂ, ਦਰਖਤਾਂ ਤੋਂ ਲਾਹੀ ਗਈ ਹੈ। ਸਾਡੀ ਬੇਨਤੀ ਹੈ ਜੀ ਪ੍ਰਸ਼ਾਸਨ ਨੂੰ, ਜਦੋਂ ਇਹ ਡੋਰ ਪ੍ਰਤੀਬੰਧਿਤ ਹੈ, ਇਹਨੂੰ ਵੇਚਣ ਤੇ ਖਰੀਦਣ ਤੇ ਮਨਾਹੀ ਹੈ, ਫਿਰ ਇਹ ਮਾਰਕੀਟ 'ਚ ਕਿਵੇਂ ਆ ਜਾਂਦੀ ਹੈ, ਕਿਵੇਂ ਲੋਕ ਖਰੀਦ ਲੈਂਦੇ ਆ, ਕਿਵੇਂ ਪਤੰਗ ਵਧਾ ਵੀ ਲੈਂਦੇ ਹੈਗੇ, ਲੋਕਾਂ ਦਾ ਨੁਕਸਾਨ ਵੀ ਕਰ ਦਿੰਦੇ ਆ। ਕੁਛ ਪੰਛੀ ਵੀ ਅੰਦਰ ਨੁਕਸਾਨੇ ਪਾਏ ਗਏ ਹੈਗੇ ਆ, ਮਰੇ ਵੇ ਆ ਡੋਰ ਫਿਰਨ ਨਾਲ, ਉਹਨਾਂ ਦੀਆਂ ਵੀ ਫੋਟੋਆਂ ਅਸੀਂ ਅੱਗੇ ਟੈਗ ਕਰਾਂਗੇ। ਆ ਜੀ ਪ੍ਰਸ਼ਾਸਨ ਦਾ ਨਖਿੱਧ ਪ੍ਰਸ਼ਾਸਨ ਕਵਾਂਗੇ, ਨਖਿੱਧ ਪ੍ਰਸ਼ਾਸਨ ਦਾ ਨਮੂਨਾ ਆ। ਸਾਡੇ ਸੀਰ ਦੇ ਸਾਥੀ ਹੈ ਜਿਹੜੇ ਸਵੇਰੇ ਸਵਖਤੇ ਉੱਠ ਕੇ ਪਹਿਲਾਂ ਬੂਟੇ ਲਾਉਂਦੇ ਆ, ਫਿਰ ਇਹੋ ਜਿਹੇ ਪ੍ਰਸ਼ਾਸਨ ਦੇ ਕੰਮ ਵੀ ਆਪ ਕਰਦੇ ਆ। ਬਹੁਤ ਬਹੁਤ ਧੰਨਵਾਦ ਜੀ।